ਕੀ ਨਾਮ ਆ ਜੀ ਤੇ ਇਹਨਾਂ ਤੇ ਕੀ ਕਾਰਨ ਹੋਇਆ ਕਿ ਅੱਜ ਤੁਸੀਂ ਸ਼ਹਿਰ ਸੰਗਰੂਰ ਦੇ ਵਿੱਚ ਜ਼ਿਆਦਾ ਪੱਕਾ ਮੋਰਚਾ ਲਾ
ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਮੈਂ ਸੁਖਵਿੰਦਰ ਸਿੰਘ ਢਿੱਲਵਾਂ, ਸੂਬਾ ਕਨਵੀਨਰ। ਸਾਡਾ ਪੱਕਾ ਮੋਰਚਾ ਪੈਂਤੀ ਦਿਨਾਂ ਤੋਂ ਚੱਲ ਰਿਹਾ ਹੈ ਸੰਗਰੂਰ ਡੀਸੀ ਦਫ਼ਤਰ ਅੱਗੇ। ਬੇਰੁਜ਼ਗਾਰਾਂ ਦੀ ਮੰਗ ਹੈ ਕਿ ਸਿੱਖਿਆ ਦੇ ਵਿੱਚ ਭਰਤੀ ਕੈਲੰਡਰ ਲਾਗੂ ਕੀਤਾ ਜਾਵੇ, ਸਰਕਾਰ ਆਪਣੇ ਚੋਣ ਵਾਅਦੇ ਪੂਰੇ ਕਰੇ। ਪਰ ਪੈਂਤੀ ਦਿਨ ਹੋ ਗਏ ਮੋਰਚਾ ਚੱਲਦੇ ਨੂੰ, ਅੱਜ ਤੱਕ ਨਾ ਮੁੱਖ ਮੰਤਰੀ ਭਗਵੰਤ ਮਾਨ ਨੇ, ਜਿਹੜਾ ਕਹਿੰਦਾ ਸੀ ਪਿੰਡਾਂ 'ਚੋਂ ਸਰਕਾਰ ਚੱਲੂ, ਜਿਹੜਾ ਕਹਿੰਦਾ ਸੀ ਧਰਨੇ ਲਾਉਣ ਦੀ ਲੋੜ ਨਹੀਂ ਪੈਣੀ, ਨਾ ਸਿੱਖਿਆ ਮੰਤਰੀ, ਸਿਹਤ ਮੰਤਰੀ ਨੇ, ਨਾ ਕਿਸੇ ਹੋਰ ਮੰਤਰੀ ਨੇ ਇਹਨਾਂ ਬੇਰੁਜ਼ਗਾਰਾਂ ਕੋਲੇ ਆਉਣਾ ਦੂਰ ਰਿਹਾ, ਮੀਟਿੰਗ ਤੱਕ ਨਹੀਂ ਕੀਤੀ। ਇਹਨਾਂ ਦੇ ਪੱਖ ਦੇ ਵਿੱਚ ਇਹਨਾਂ ਕਠਿਨ ਹਾਲਾਤਾਂ, ਕਦੇ ਸਰਦੀ ਹੈ, ਕਦੇ ਬਰਸਾਤ ਹੈ, ਕਦੇ ਦੋ ਹਮਦਰਦੀ ਦੇ ਬੋਲ ਨਹੀਂ ਬੋਲੇ, ਜਿਹਦੇ ਤੋਂ ਪੰਜਾਬ ਸਰਕਾਰ ਦਾ ਇਸ ਗੱਲ ਦਾ ਚਿਹਰਾ ਪਤਾ ਲੱਗਦਾ ਹੈ ਕਿ ਚੋਣਾਂ ਵੇਲੇ ਕੀਤੇ ਵਾਅਦਿਆਂ ਤੋਂ ਸਰਕਾਰ ਮੁੱਕਰ ਚੁੱਕੀ ਹੈ।
ਛੋਟ ਦੇਣ ਦਾ ਵਾਅਦਾ ਕੀਤਾ ਹੈ। ਉਲਟਾ ਗੱਪ ਮਾਰੇ ਜਾ ਰਹੇ ਆ ਵੱਡੇ ਵੱਡੇ ਮੁੱਖ ਮੰਤਰੀ ਵੱਲੋਂ ਕਿ ਇਕਾਹਠ ਹਜ਼ਾਰ ਨੌਕਰੀਆਂ ਦੇਤੀਆਂ, ਤੇਰਾਂ ਹਜ਼ਾਰ ਨਾ ਮਾਲਵਾ ਨਹਿਰ ਅਜੇ ਤੱਕ, ਨਾ ਪੁਰਾਣੀ ਪੈਨਸ਼ਨ ਜਾ ਰਿਹਾ ਜਦ ਕਿ ਚਿੱਟਾ ਅਜੇ ਤੱਕ ਖਤਮ ਨਹੀਂ ਹੋਇਆ, ਜਦ ਕਿ ਚਾਈਨਾ ਡੋਰ ਰੋਜ਼ਾਨਾ ਸਾਡੇ ਬੱਚਿਆਂ ਦੀ ਜਾਂ ਪੰਜਾਬ ਵਾਸੀਆਂ ਦੀ ਜਾਨ ਲੈ ਰਹੀ ਹੈ।
ਸਿੱਖਿਆ ਦੇ ਵਿੱਚ ਇੱਕ ਵੀ ਭਰਤੀ ਨਹੀਂ ਕੱਢੀ, ਨਾ ਲੈਕਚਰਾਰ ਦੀ, ਨਾ ਮਾਸਟਰ ਕੇਡਰ ਦੀ। ਤਾਂ ਸੋਲਾਂ ਮੈਡੀਕਲ ਕਾਲਜ ਖੋਲ੍ਹਣ ਦਾ, ਮਾਲਵਾ ਨਹਿਰ ਦਾ, I S P C S ਦੇ ਕੋਚਿੰਗ ਸੈਂਟਰ ਖੋਲ੍ਹਣ ਦਾ, ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੇਣ ਦਾ, ਪੁਰਾਣੀ ਪੈਨਸ਼ਨ ਬਹਾਲ ਕਰਨ ਦਾ, ਜਿਹੜਾ ਵਰਕਰਾਂ ਦਾ ਮਾਣ ਭੱਤਾ ਵਧਾਉਣ ਦਾ, ਕੱਚੇ ਮੁਲਾਜ਼ਮ ਪੱਕੇ ਕਰਨ ਦਾ, ਜਾਂ ਜਿਹੜੀਆਂ ਹੋਰ ਸੈਂਟਰ ਪੇ ਸਕੇਲ ਕਰਨ ਦੀਆਂ, ਰੱਦ ਕਰਨ ਦੀਆਂ ਗੱਲਾਂ ਸੀ, ਉਹਨਾਂ ਤੇ ਖਰੀ ਨਹੀਂ ਉਤਰੀ।
ਚਿੱਟੇ ਵਰਗੇ ਨਸ਼ੇ ਨੂੰ ਖਤਮ ਕਰਨਾ, ਰਿਸ਼ਵਤ ਵੇਚੀ ਨੂੰ ਖਤਮ ਕਰਨਾ।
ਇਹ ਸਾਰੀਆਂ ਗੱਲਾਂ ਅਸੀਂ ਪੰਜਾਬ ਦੇ ਸ਼ਹਿਰ ਸੰਗਰੂਰ ਦੇ ਵਿੱਚ, ਮੁੱਖ ਮੰਤਰੀ ਦੇ ਸ਼ਹਿਰ ਦੇ ਵਿੱਚ ਪੰਜਾਬ ਦੇ ਉਹਨਾਂ ਲੋਕਾਂ ਨੂੰ ਦੱਸ ਕੇ ਆਏ ਆ ਕਿ ਚਿੱਟੇ ਦਾ ਖਾਤਮਾ, ਨਸ਼ਿਆਂ ਦਾ ਖਾਤਮਾ ਬਹੁਤ ਵੱਡੀ ਗੱਲ ਰਹੀ, ਖਾਤਮਾ ਤਾਂ ਚਾਈਨਾ ਡੋਰ ਦਾ ਨਹੀਂ ਕੀਤਾ ਗਿਆ ਪੰਜਾਬ ਸਰਕਾਰ ਤੋਂ।
ਬੇਰੁਜ਼ਗਾਰਾਂ ਦੀ ਤੁਹਾਡੇ ਅੱਗੇ ਬੇਨਤੀ ਹੈ ਕਿ ਆਪੋ ਆਪਣੇ ਬੱਚਿਆਂ ਨੂੰ ਇਸ ਬਚਾਉਣ ਦੇ ਲਈ ਆਪਾਂ ਖੁਦ ਚੁਕੰਨੇ ਰਹੀਏ। ਬੱਚਿਆਂ ਦੇ ਗਲੇ ਕੱਟੇ ਜਾ ਰਹੇ ਹੈ। ਰੋਜ਼ਾਨਾ ਸਾਡੇ ਬੱਚਿਆਂ ਦੇ ਗਲੇ ਕੱਟੇ ਜਾ ਰਹੇ ਹੈ, ਚਾਈਨਾ ਡੋਰ ਖਤਮ ਨਹੀਂ ਕੀਤੀ ਜਾ ਰਹੀ।
ਗੱਪ ਮਾਰਦੇ ਆ ਮੁੱਖ ਮੰਤਰੀ ਭਗਵੰਤ ਮਾਨ ਕੇ ਇਕਾਹਠ ਹਜ਼ਾਰ ਨੌਕਰੀਆਂ ਦੇਤੀਆਂ, ਤੇਰਾਂ ਸੱਤ ਸੌ ਪੈਂਹਠ ਅਧਿਆਪਕ ਭਰਤੀ ਕਰਤੇ। ਅਸੀਂ ਚੈਲੰਜ ਕਰਦੇ ਆ ਕਿ ਇਹਨਾਂ ਦਾ ਇਸ਼ਤਿਹਾਰ ਵਿਖਾ ਦਿੱਤਾ ਜਾਵੇ।
ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦਿੱਤਾ ਜਾਵੇ ਜਾਂ ਨਸ਼ੇ ਵਿਰੁੱਧ ਯੁੱਧ ਚਲਾਉਣ ਦੀ ਲੋੜ ਨਹੀਂ ਹੈ।
ਇਸ ਕਰਕੇ ਪੰਜਾਬ ਦੇ ਜਿਹੜਾ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ, ਅਸੀਂ ਉਹ ਸਾਰਾ ਕੁਝ ਬੇਪਰਦ ਕਰਨ ਵਾਸਤੇ, ਦੱਸਣ ਵਾਸਤੇ ਸ਼ਹਿਰ ਦੇ ਵਿੱਚ ਮਾਰਚ ਕਰਕੇ ਆਏ ਆ।
ਬੇਰੁਜ਼ਗਾਰ ਸਾਂਝੇ ਮੋਰਚੇ ਦਾ ਪੱਕਾ ਧਰਨਾ ਪੱਚੀ ਤਰੀਕ ਤੋਂ ਡੀਸੀ ਦਫ਼ਤਰ ਸੰਗਰੂਰ ਅੱਗੇ ਚੱਲ ਰਿਹਾ ਹੈ।
ਸਰਕਾਰ ਦੀ ਬੇਰੁਖੀ, ਸਰਕਾਰ ਦੀ ਨਮੋਸ਼ੀ, ਨਲਾਇਕੀ, ਨਾਕਾਮੀ ਜਾਂ ਸਰਕਾਰ ਦੀ ਚੁੱਪ ਦਾ ਅਸਲੀ ਕਾਰਨ ਲੋਕਾਂ ਸਾਹਮਣੇ ਰੱਖ ਕੇ ਆਏ।
ਸੋ ਬੇਨਤੀ ਹੈ ਕਿ ਆਪੋ ਆਪਣੇ ਬੱਚਿਆਂ ਦੀ ਜਾਨ ਬਚਾਉਣ ਦੇ ਲਈ ਖੁਦ
ਬਾਜ਼ਾਰ ਦੇ ਵਿੱਚ ਮਾਰਚ ਕੀਤਾ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਕਿ ਬੇਰੁਜ਼ਗਾਰਾਂ ਦੀਆਂ ਮੰਗਾਂ ਸਰਕਾਰ ਸੁਣੇ, nursery, E T T, master cadre, lecturer, ਸਹਾਇਕ ਪ੍ਰੋਫੈਸਰ ਦੀਆਂ ਭਰਤੀਆਂ ਦੇਵੇ, ਪਿਛਲੀਆਂ ਭਰਤੀਆਂ ਜਿਹੜੀਆਂ ਰੱਦ ਕੀਤੀਆਂ ਨੇ ਉਹਨਾਂ ਦੇ ਮੁੜ ਤੋਂ ਇਸ਼ਤਿਹਾਰ ਦੇਵੇ, ਆਰਟ ਐਂਡ ਕਰਾਫਟ ਦਾ ਪੇਪਰ ਲਿਆ ਜਾਵੇ, ਮਲਟੀਪਰਪਜ਼ ਦੀਆਂ ਜਿਹੜੀਆਂ ਖਾਲੀ ਅਸਾਮੀਆਂ ਨੇ ਉਮਰ ਹੱਦ ਛੋਟ ਦੇ ਕੇ ਇਸ਼ਤਿਹਾਰ ਦਿੱਤਾ ਜਾਵੇ।
ਜਿਹੜੀ ਦੁਕਾਨਾਂ ਤੇ ਚਾਈਨਾ ਡੋਰ ਵਿਕਦੀ ਹੈ ਉਹਦੀ ਕੀਤੀ ਜਾਵੇ, ਨਾ ਸੈਂਟਰ ਪੇ ਸਕੇਲ ਰੱਦ ਕੀਤਾ
ਇਹ ਸਾਰੀਆਂ ਮੰਗਾਂ ਨੂੰ, ਇਹਨਾਂ ਗੱਲਾਂ ਨੂੰ ਲੈ ਕੇ ਪੰਜਾਬ ਦੇ ਲੋਕਾਂ ਦੀ ਜਨਤਾ ਦੀ ਕਚਹਿਰੀ 'ਚ ਰੱਖ ਕੇ ਆਏ ਆ।
ਵਾਹਵਾ ਕੱਟ ਰਹੀ ਹੈ। ਕਿਤੇ ਨਾ ਕਿਤੇ ਭੁਲੇਖਾ ਪੈਂਦਾ ਸਾਨੂੰ ਕਿ ਸਰਕਾਰ ਨੌਕਰੀਆਂ ਦੇ ਰਹੀ ਹੈ, ਪਰ ਉਹਨਾਂ ਨੌਕਰੀਆਂ ਦੇ ਇਸ਼ਤਿਹਾਰ ਸੋਲਾਂ ਮਾਰਚ ਦੋ ਹਜ਼ਾਰ ਬਾਈ ਤੋਂ ਪਹਿਲਾਂ, ਭਾਵ ਕਿ ਪਿਛਲੀ ਸਰਕਾਰ।
ਲੋਕਾਂ ਨੇ ਇਸ ਗੱਲ ਦਾ ਬਹੁਤ ਵਧੀਆ ਹੁੰਗਾਰਾ ਦਿੱਤਾ ਹੈ। ਲੋਕ ਇਹ ਗੱਲ ਸਮਝ ਰਹੇ ਹੈ ਕਿ ਲੋਕਾਂ ਦੇ ਬਿਜ਼ਨਸ ਕਿਵੇਂ ਖਤਮ ਹੋ ਰਹੇ ਹੈ। ਦੁਕਾਨ ਖੋਲ੍ਹਦੇ ਸਾਰ ਸਵੇਰੇ ਵੇਲੇ ਹੀ ਧੜਾ ਧੜ ਗੋਲੀਆਂ ਚੱਲ ਜਾਂਦੀਆਂ ਨੇ। ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਹੈ ਜਿਹੜੀ ਉਹ ਕਿੰਨੀ ਵਿਗੜ ਚੁੱਕੀ ਹੈ, ਉਹ ਸਾਰਾ ਕੁਝ ਅਸੀਂ ਲੋਕਾਂ ਨਾਲ ਸਾਂਝਾ ਸਾਂਝਾ ਕਰਕੇ ਆਏ ਆ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਜੀ।
ਭਰਤੀ ਕੈਲੰਡਰ ਲਾਗੂ ਕਰੋ। ਸਿੱਖਿਆ ਮੰਤਰੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਹੈ ਹਰਜਿੰਦਰ ਸਿੰਘ ਝੁਨੀਰ, ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ।
ਕੀ ਕਾਰਨ ਆ, ਕਾਫੀ ਲੰਮੇ ਸਮੇਂ ਤੋਂ ਤੁਹਾਨੇ ਇੱਥੇ ਪੱਕਾ ਮੋਰਚਾ ਲਾ ਰੱਖਿਆ ਹੈ?
ਦੇਖੋ ਜੀ, ਸਰਕਾਰ ਹਰ ਇੱਕ ਫਰੰਟ ਤੇ ਫੇਲ ਹੈ। ਕੋਈ ਵੀ ਕੰਮ ਸਰਕਾਰ ਤੋਂ ਹੋਇਆ ਨਹੀਂ ਹੈਗਾ। ਚਾਰ ਸਾਲ ਬੀਤ ਚੁੱਕੇ ਨੇ। ਪ੍ਰਧਾਨ ਜੀ ਨੇ ਦੱਸ ਹੀ ਦਿੱਤਾ ਕਿ ਕੋਈ ਭਰਤੀ ਨਹੀਂ ਕੱਢੀ, ਪੁਰਾਣੀਆਂ ਭਰਤੀਆਂ ਰੱਦ ਕਰ ਦਿੱਤੀਆਂ ਗਈਆਂ ਨੇ। ਇੱਕ ਵੱਡਾ ਨੰਬਰ ਦਿਖਾ ਰਹੇ ਨੇ ਕਿ ਅਸੀਂ ਭਰਤੀ ਕਰ ਲਈ, ਜਿਹੜੀ ਕਿ ਪਿਛਲੀ ਸਰਕਾਰ ਦੀਆਂ ਕੱਢੀਆਂ ਹੋਈਆਂ ਭਰਤੀਆਂ ਸੀਗੀਆਂ। ਹਾਲੇ ਉਹਨਾਂ ਚੋਂ ਵੀ ਬਹੁਤ ਸਾਰੀਆਂ ਭਰਤੀਆਂ ਰੱਦ ਕਰੀਆਂ ਨੇ। ਇਹਨਾਂ ਨੇ ਇੱਕੋ ਹੀ ਕੰਮ ਕੀਤਾ ਸੀ, ਦੋ ਹਜ਼ਾਰ ਭਰਤੀ ਦਿੱਤੀ ਸੀਗੀ ਪੀਟੀਆਈ ਦੀ, ਜਿਹੜੀ ਕਿ ਦਸ ਕੁ ਦਿਨਾਂ ਬਾਅਦ ਹੀ ਵਾਪਸ ਲੈ ਲਈ ਹੈ ਤੇ ਛੇ ਸੌ ਛਿਆਲੀ ਭਰਤੀ ਰੱਦ ਕਰ ਦਿੱਤੀ ਹੈ, ਤਿੰਨ ਸੌ ਤਰਤਾਲੀ ਰੱਦ ਕਰਤੀ ਕਰ ਦਿੱਤੀ ਗਈ ਹੈ, ਢਾਈ ਸੌ ਦਾ ਹਾਲੇ ਤੱਕ ਪੇਪਰ ਨਹੀਂ ਹੋਇਆ। ਮਾਸਟਰ ਕਾਡਰ ਦਾ ਇੱਕ ਵੀ ਭਰਤੀ ਦਾ ਇਸ਼ਤਿਹਾਰ ਨਹੀਂ ਦਿੱਤਾ, ਲੈਕਚਰਾਰ ਦੀ ਭਰਤੀ ਵੀ ਉਵੇਂ ਦੀ ਉਵੇਂ ਪਈ ਹੈ। ਤਾਂ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਪਿਛਲੇ ਚਾਰ ਸਾਲ ਦੇ ਵਿੱਚ ਕੋਈ ਕੰਮ ਨਹੀਂ ਕੀਤਾ, ਹਰ ਇੱਕ ਫਰੰਟ ਤੇ ਫੇਲ ਨੇ ਤੇ ਦੁਬਾਰੇ ਫੇਰ ਲੋਕਾਂ ਨੂੰ ਡਰਾਮਾ ਕਰਕੇ ਕਹਿ ਰਹੇ ਨੇ ਕਿ ਸਾਡੀ ਸਰਕਾਰ ਬਣਾ ਦਿਓ। ਜੇ ਸਰਕਾਰ ਇਹਨਾਂ ਦੀ ਦੁਬਾਰੇ ਲੋਕ ਬਣਾਉਂਦੇ ਨੇ, ਇਹ ਪੰਜਾਬ ਨੂੰ ਵੀਹ ਸਾਲ ਪਿੱਛੇ ਲੈ ਜਾਣਗੇ। ਇਹਨਾਂ ਤੇ ਵਿਸ਼ਵਾਸ ਨਾ ਕਰੋ। ਇਹ ਜਿਹੜੇ ਨੇ ਭੁਲੇਖਾ ਪਾਉਂਦੇ ਆ ਕਿ ਅਸੀਂ ਭਗਤ ਸਿੰਘ ਦੀ ਸੋਚ ਤੇ ਚੱਲ ਰਹੇ ਹਾਂ ਜਾਂ ਅੰਬੇਦਕਰ ਦੀ ਸੋਚ ਤੇ ਚੱਲ ਰਹੇ ਹਾਂ। ਹਾਂ, ਤੇ ਇਹਨਾਂ ਨੇ ਤੀਹ ਤੀਹ ਪੈਂਤੀ ਪੈਂਤੀ ਲੱਖ ਰੁਪਏ ਚ ਪ੍ਰਧਾਨਗੀਆਂ ਅ, ਟਰੱਕ ਯੂਨੀਅਨ ਦੀਆਂ, ਪ੍ਰਧਾਨ ਕੌਂਸਲ ਦੀਆਂ, ਨਗਰ ਕੌਂਸਲ ਦੀਆਂ ਵੇਚ ਦਿੱਤੀਆਂ ਨੇ, ਤਾਂ ਬਿਲਕੁਲ ਕਰਪਟ ਨੇ ਸਿਰੇ ਤੇ।
ਨਾਮ ਹੈ ਜੀ ਆਪਣਾ?
ਮੇਰਾ ਨਾਮ ਅਮਨਦੀਪ ਕੌਰ।
ਕੀ ਮੰਗ ਨੂੰ ਲੈ ਕੇ ਜੋ ਪ੍ਰਦਰਸ਼ਨ ਹੋ ਰਿਹਾ ਜੀ?
ਸਾਡੇ ਸਾਡੀ ਮਾਸਟਰ ਕੇਡਰ ਤੇ ਲੈਕਚਰਰ ਤੇ ਦੀ ਵੱਡੀ ਭਰਤੀ, ਵੱਡੀ ਗਿਣਤੀ ਵਿੱਚ ਪੋਸਟਾਂ ਦੀ ਮੰਗ ਕੀਤੀ ਜਾਵੇ, ਪਚਵੰਜਾ ਪਰਸੈਂਟ ਰੱਦ ਕੀਤੀ ਜਾਵੇ, ਉਮਰ ਹੱਦ ਦੀ ਛੋਟ ਦਿੱਤੀ ਜਾਵੇ।